ਅਮਰਤ ਕਿਉਂ ਨਹੀਂ ਸ਼ੱਕਦਾ ਜੀ ਖਾਣ ਪੀਣ ਦਾ ਟਾਈਮ ਹੈ ਕੀ ਖਾਣ ਪੀਣ ਦਾ ਟਾਈਮ ਕਿਹੜੀ ਚੀਜ਼ ਹੈ ਜਿਹੜੀ ਅਮਰ ਸ਼ੱਕ ਕੇ ਫਿਰ ਖਾਣ ਪੀਣ ਦਾ ਟਾਈਮ ਬੰਦ ਹੋ ਜਾਂਦਾ ਹੈ ਪਤੱਤਾ ਸਾਰੇ ਨੂੰ ਹੀ ਹੈ ਬਸ ਉਸੇ ਕਰਕੇ ਗੁਰੂ ਤੋਂ ਬੇਮਖ ਹੋਇਆ ਫਿਰ ਜਿਹੜੀ ਦੇ ਵਾਸਤੇ ਬਣੀ ਹੋਈ ਨਹੀਂ ਹੈ ਇਨਸਾਨ ਦੀ ਖਰਾਕ ਨਹੀਂ ਹੋ ਇਨੂੰ ਤਾਂ ਮਰਤਵਰਗੇ ਪਦਾਰਥ ਦਿੱਤੇ ਨੇ 36 ਪ੍ਰਕਾਰ ਦੇ ਇੱਕ ਬੰਦੇ ਨੂੰ ਦਿੱਤੇ ਨੇ ਬਾਕੀ ਨੂੰ ਕਿਸੇ ਨੂੰ ਇੱਕ ਖਰਾਬ ਦਿੱਤੇ ਕਿਸੇ ਨੂੰ ਦੋ ਦਿੱਤੀ ਇਹਨਾਂ ਆ ਡੰਗਰ ਪਸ਼ੂ ਦਾਣਾ ਤੇ ਪੱਠੇ ਬਸ ਆ ਜਨਵਰ ਰੋੜ ਕੰਕਰ ਦਾਣੇ ਸ਼ੇਰ ਬਗਿਆੜ ਚੀਤੇ ਕੋਈ ਕੱਚਾ ਮਾਸ ਇੱਕ ਇੱਕ ਦੋ ਦੋ ਬਸ ਬੰਦਾ ਹੀ ਹੈ ਜਿਹਨੂੰ ਮਰਤਵਰਗੇ 36 ਪ੍ਰਕਾਰ ਦੇ ਪਦਾਰਥ ਦਿੱਤੇ ਹੋਏ ਆ ਪਰ ਉਹਨਾਂ ਨੂੰ ਛੱਡ ਕੇ ਕਹਿੰਦਾ ਖਾਣ ਵਾਲੇ ਨਹੀਂ ਖਾਣ ਵਾਲੇ ਕੀ ਨੇ ਇੱਕ ਸ਼ਰਾਬ ਤੇ ਮਾਸ ਤੋਂ ਬਿਨਾ ਦੁਨੀਆ 'ਚ ਖਾਣ ਵਾਲੀ ਕੋਈ ਚੀਜ਼ ਨਹੀਂ ਹੈ ਤੇ ਬਹੁਤ ਸਾਰੇ ਤੁਹਾਡੇ ਚੋਂ ਵੀ ਬੈਠੇ ਨੇ ਜਿਨ੍ਹਾਂ ਨੇ ਅੰਮ੍ਰਿਤ ਪੰਗੇ ਇਸੇ ਗੱਲ ਕਰ ਤੋਂ ਕੀਤਾ ਹੋਇਆ ਹੈ ਗੁਰੂ ਤੋਂ ਬੇਮਖ ਹੋ ਗਏ ਜ਼ੁਬਾਨ ਦਾ ਸਵਾਦ ਨਹੀਂ ਛੱਡ ਸਕਿਆ ਉਹ